ਤਾਂ ਵੱਡੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ, ਜਿੱਥੇ R-NAIT ਨੂੰ ਧਮਕੀ ਮਿਲੀ ਹੈ। ਤਾਂ ਗੈਂਗਸਟਰਾਂ ਦੇ ਵੱਡੇ ਗੈਂਗਸਟਰਾਂ ਦੇ ਨਾਮ ਲੈ ਕੇ ਧਮਕੀ ਦਿੱਤੀ ਗਈ ਆ। R-NAIT ਨੂੰ ਕਰੋੜਾਂ ਰੁਪਏ ਦੀ ਰੰਗਦਾਰੀ ਮੰਗੀ ਗਈ ਆ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਗੈਂਗਸਟਰਾਂ ਦੀ ਰਡਾਰ ਦੇ ਉੱਤੇ R-NAIT ਨਜ਼ਰ ਆ ਰਹੇ ਨੇ, ਕਿਉਂਕਿ ਉਹਨਾਂ ਦੇ ਮੈਨੇਜਰ ਦੇ ਵੱਲੋਂ ਐਫ ਆਈ ਆਰ ਦਰਜ ਕਰਵਾਈ ਗਈ ਹੈ। ਸੋਹਾਣਾ ਥਾਣੇ ਦੇ ਵਿੱਚ ਐਫ ਆਈ ਆਰ ਦਰਜ ਕਰਵਾਈ ਗਈ ਹੈ ਤੇ ਕਿਹਾ ਗਿਆ ਕਿ WhatsApp ਦੇ ਉੱਤੇ ਕਾਲਸ ਆ ਰਹੀਆਂ ਨੇ ਤੇ R-NAIT ਦਾ ਮਸ਼ਹੂਰ ਗਾਣਾ, ਪ੍ਰਸਿੱਧ ਗਾਣਾ, ਜਿਹਦੇ ਜਿਸ ਦੇ ਵਿੱਚ R-NAIT ਕਹਿੰਦਾ ਹੈ ਕਿ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਸੀ ਪਰ ਦਬਦਾ ਕਿੱਥੇ ਆ, ਤਾਂ ਉਸ ਗਾਣੇ ਦਾ ਉਲਟ ਕਰਦੇ ਹੋਏ ਉਹ ਕਹਿੰਦੇ ਨੇ ਕਿ ਅਸੀਂ ਦੱਬ ਵੀ ਲੈਂਦੇ ਹਾਂ। ਤਾਂ ਅਜਿਹਾ ਕਹਿੰਦੇ ਹੋਏ ਇਹ WhatsApp ਕਾਲਸ ਆ ਰਹੀਆਂ ਨੇ ਤੇ ਕਰੋੜਾਂ ਰੁਪਈਏ ਦੀ ਰੰਗਦਾਰੀ ਮੰਗੀ ਜਾ ਰਹੀ ਹੈ। R-NAIT ਕੋਲੋਂ ਕਰੋੜਾਂ ਰੁਪਈਆ ਮੰਗਿਆ ਜਾ ਰਿਹਾ ਤੇ ਸਿੱਧੇ ਤੌਰ ਤੇ ਕਿਹਾ ਗਿਆ ਕਿ ਜੇਕਰ ਕਰੋੜਾਂ ਰੁਪਈਆ ਨਾ ਦਿੱਤਾ ਤਾਂ ਉਸ ਦਾ ਜਿਹੜਾ ਹਸ਼ਰ ਮਾੜਾ ਹੋ ਸਕਦਾ, ਉਸ ਦਾ ਵੱਡਾ ਨੁਕਸਾਨ ਹੋ ਸਕਦਾ। ਤਾਂ ਇਸ ਵੇਲੇ ਦੀ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ। ਤਾਂ R-NAIT ਦੇ ਮੈਨੇਜਰ ਦੇ ਵੱਲੋਂ ਐਫ ਆਈ ਆਰ ਦਰਜ ਕਰਵਾਈ ਗਈ, ਐਫ ਆਈ ਆਰ ਦਰਜ ਕਰਵਾ ਦਿੱਤੀ ਗਈ ਆ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਿਹਾ। ਹਾਲਾਂਕਿ ਬੀਤੇ ਦੀ ਆਪਾਂ ਗੱਲ ਕਰ ਲਈਏ ਤਾਂ ਆਰ ਜੇ ਏਪੀ ਢਿੱਲੋਂ ਏਪੀ ਢਿੱਲੋਂ ਜੋ ਕਿ ਮਸ਼ਹੂਰ ਸਿੰਗਰ ਨੇ, ਉਹਨਾਂ ਦੇ ਘਰ ਦੇ ਉੱਤੇ ਵੀ ਹਮਲਾ ਕੀਤਾ ਗਿਆ ਸੀ, ਗੋਲੀਆਂ ਚਲਾ ਕੇ ਗਏ ਸੀ ਕੁਝ ਬਦਮਾਸ਼, ਜਿਸ ਦੇ ਬਾਅਦ ਕਾਫੀ ਜ਼ਿਆਦਾ ਜਿਹੜਾ ਡਰਾਵਣਾ ਮਾਹੌਲ ਬਣ ਗਿਆ ਸੀ। ਤਾਂ ਹੁਣ ਏਪੀ ਢਿੱਲੋਂ ਦੇ ਬਾਅਦ R-NAIT ਦੇ ਵੱਲ ਜਿਹੜਾ ਆ ਉਹ ਗੈਂਗਸਟਰਾਂ ਦੀ ਅੱਖ ਘੁੰਮਦੀ ਹੋਈ ਨਜ਼ਰ ਆ ਰਹੀ। ਹਾਲਾਂਕਿ ਜਿਸ ਵਿਅਕਤੀ ਦੇ ਵੱਲੋਂ ਧਮਕੀ ਦਿੱਤੀ ਗਈ ਹੈ ਉਸਨੇ ਮਸ਼ਹੂਰ ਗੈਂਗਸਟਰ ਲਾਰੈਂਸ ਤੇ ਰਿੰਦੇ ਦਾ ਨਾਮ ਲਿਆ ਆ, ਪਰ ਇਸ ਦੇ ਪਿੱਛੇ ਉਹਨਾਂ ਦਾ ਹੱਥ ਹੈ ਜਾਂ ਨਹੀਂ ਹੈ ਇਹ ਨਿਕਲ ਕੇ ਸਾਹਮਣੇ ਆਉਣਾ ਬਾਕੀ ਹੈ, ਕਿਉਂਕਿ ਪੁਲਿਸ ਨੇ ਐਫ ਆਈ ਆਰ ਦਰਜ ਕਰ ਲਈ ਹੈ ਤੇ ਆਉਣ ਵਾਲੇ ਸਮੇਂ ਦੇ ਵਿੱਚ ਕਾਰਵਾਈ ਪੁਲਿਸ ਦੇ ਵੱਲੋਂ ਕੀਤੀ ਜਾਵੇਗੀ ਤੇ ਜਲਦੀ ਹੀ ਸਾਈਬਰ ਕ੍ਰਾਈਮ ਦੇ ਵੱਲੋਂ ਇਹ ਨੰਬਰ ਵੀ ਨਿਕਲ ਕੇ ਸਾਹਮਣੇ ਆ ਜਾਵੇਗਾ ਕਿ ਕਿਸ ਨੇ ਧਮਕੀ ਦਿੱਤੀ ਸੀ ਜਾਂ ਕਿਸ ਕਿਉਂ ਜਿਹੜੀ ਆ ਧਮਕੀ ਦਿੱਤੀ ਸੀ। ਤਾਂ ਵੱਡੀ ਅਪਡੇਟ ਇਸ ਨਾਲ ਸੰਬੰਧਿਤ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ R-NAIT ਨੂੰ ਥ੍ਰੈਟ ਕਾਲਸ ਆ ਰਹੀਆਂ ਨੇ WhatsApp ਦੇ ਉੱਤੇ ਤੇ ਕਿਹਾ ਉਸਦੇ ਗਾਣੇ ਦਾ ਉਲਟ ਕਰਕੇ ਉਹ ਕਹਿੰਦੇ ਨੇ ਕਿ ਅਸੀਂ ਦੱਬ ਲੈਂਦੇ ਆ, ਤਾਂ ਅਜਿਹਾ ਕਹਿੰਦੇ ਹੋਏ R-NAIT ਕੋਲੋਂ ਕਰੋੜਾਂ ਰੁਪਈਏ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਐਫ ਆਈ ਆਰ ਦਰਜ ਹੋਈ ਹੈ। ਹਾਲਾਂਕਿ ਜੇ ਗੱਲ ਕਰ ਲਈਏ ਤਾਂ ਪਹਿਲਾਂ ਵੀ ਜੇ ਗਿੱਪੀ ਗਰੇਵਾਲ ਉਹਨਾਂ ਦਾ ਹੋਰ ਸਿੰਗਰਾਂ ਦੀ, ਵੱਡੇ ਸਿੰਗਰਾਂ ਦੀ ਗੱਲ ਕਰ ਲਈਏ ਤਾਂ ਉਹਨਾਂ ਨੂੰ ਵੀ ਅਜਿਹੇ ਧਮਕੀ ਭਰੇ ਕਾਲਸ ਆਉਂਦੀਆਂ ਨੇ, ਧਮਕੀ ਭਰੇ ਹਮੇਸ਼ਾ ਕਾਲਸ ਦੀਆਂ ਖਬਰਾਂ ਨਿਕਲ ਕੇ ਸਾਹਮਣੇ ਆਉਂਦੀਆਂ ਨੇ। ਤਾਂ ਅਜਿਹੀ ਅਪਡੇਟ ਨਿਕਲ ਕੇ ਸਾਹਮਣੇ ਆ ਰਹੀ ਹੈ ਜਿੱਥੇ R-NAIT ਨੂੰ ਧਮਕੀ ਮਿਲੀ ਹੈ, R-NAIT ਨੂੰ ਰੰਗਦਾਰੀ ਦੇਣ ਦੀ ਧਮਕੀ ਮਿਲੀ ਹੈ, ਕਰੋੜਾਂ ਰੁਪਈਆ ਮੰਗਿਆ ਗਿਆ R-NAIT ਕੋਲੋਂ ਤੇ ਕਿਹਾ ਗਿਆ ਜੇਕਰ ਕਰੋੜਾਂ ਰੁਪਈਆ ਨਾ ਦਿੱਤਾ, ਇੱਕ ਕਰੋੜ ਰੁਪਈਆ ਨਾ ਦਿੱਤਾ ਤਾਂ ਉਸ ਦੀ ਜਾਨ ਨੂੰ ਖਤਰਾ ਹੋ ਸਕਦਾ ਜਾਂ ਪਰਿਵਾਰਕ ਮੈਂਬਰਾਂ ਦਾ ਨੁਕਸਾਨ ਕੀਤਾ ਜਾ ਸਕਦਾ। ਤਾਂ R-NAIT ਦਾ ਮਸ਼ਹੂਰ ਤੇ ਪ੍ਰਸਿੱਧ ਗਾਣਾ ਤੇਰੇ ਯਾਰ ਨੂੰ ਦੱਬਣ ਨੂੰ ਫਿਰਦੇ ਆ ਪਰ ਦਬਦਾ ਕਿੱਥੇ ਆ, ਉਸ ਗੀਤ ਦਾ ਉਲਟ ਕਰਕੇ ਉਹ ਰੰਗਦਾਰੀ ਮੰਗ ਰਹੇ ਨੇ ਕਿ ਅਸੀਂ ਤਾਂ ਦੱਬ ਲੈਂਦੇ ਆ। ਤਾਂ ਅਜਿਹਾ ਕਹਿ ਕੇ R-NAIT ਦੇ ਕੋਲੋਂ ਪੈਸਿਆਂ ਦੀ ਮੰਗ ਕੀਤੀ ਜਾ ਰਹੀ ਹੈ। ਤਾਂ ਵੱਡੀ ਅਪਡੇਟ ਤੁਹਾਡੇ ਨਾਲ ਸਾਂਝੀ ਕਰ ਰਹੇ ਹਾਂ, ਜਿੱਥੇ R-NAIT ਕੋਲੋਂ ਕਰੋੜ ਰੁਪਏ ਤਕਰੀਬਨ ਮੰਗ ਕੀਤੀ ਗਈ ਤੇ ਉਸ ਦੇ ਮੈਨੇਜਰ ਦੇ ਵੱਲੋਂ ਥਾਣੇ ਦੇ ਵਿੱਚ ਸ਼ਿਕਾਇਤ ਦਰਜ ਕਰਵਾਈ ਗਈ।